ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਜਾਓ ਵੀਰੇ ਜਲਦੀ ਜਲਦੀ live 'ਚ। ਜਿੰਨੇ ਜਾਣੇ live 'ਚ ਜੁੜੇ ਨੇ, ਸਾਰੇ ਜਾਣੇ ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆ ਜਾਓ ਵੀਰੇ, ਜਲਦੀ ਜਲਦੀ live 'ਚ ਜੁੜ ਜਾਓ। ਹੋਰ ਅੱਜ ਆਪਾਂ ਦੂਰ ਵਾਲੇ ਖੇਤ ਆਏ ਹੋਏ ਆ। ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ, ਸੂਰਜ ਦੇਵਤਾ ਜੀ ਪ੍ਰਗਟ ਹੋਏ ਨੇ ਥੋੜ੍ਹੇ ਜਿਹੇ। ਇਹ ਜਿਹੜੀ ਕਣਕ ਆ, ਇਹ ਹੈਗਾ 222 ਬੀਜ ਆ ਵੀਰੇ। ਇਹ ਸਾਹਮਣੇ ਆਪਣੇ ਜਿਹੜਾ ਬੀਜਿਆ ਹੋਇਆ, 8 ਨਵੰਬਰ ਦੀ ਇਹਦੀ ਬਿਜਾਈ ਆ ਤੇ 8 ਦਸੰਬਰ ਨੂੰ ਇਹਨੂੰ ਆਪਾਂ ਪਹਿਲਾ ਪਾਣੀ ਲਾਇਆ ਸੀ। ਤੇ ਹਜੇ ਧਰਤੀ ਗਿੱਲੀ ਆ ਵਧੀਆ, ਮੈਨੂੰ ਲੱਗਦਾ ਜੇ 15 ਦਿਨ ਪਾਣੀ ਦੀ ਇਹਨੂੰ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਨੇ ਦੋ ਰੇਹ ਪਾਤੇ, ਕਿੱਲੇ ਦਾ ਇੱਕ ਟੋਟਾ, ਇੱਕ ਥੈਲਾ ਕਹਿ ਦਿੰਦੇ ਨੇ। ਵਧੀਆ ਜੇ ਧੁੱਪ ਚਮਕੀ ਆ, ਮੌਸਮ ਥੋੜ੍ਹਾ ਜਿਹਾ ਖੁੱਲ੍ਹਦਾ ਲੱਗਦਾ, ਪਰ ਮੀਂਹ ਵਗੈਰਾ ਤਾਂ ਇੰਨਾ ਨਹੀਂ ਪਿਆ।
ਜਿੰਨੇ ਵੀ ਵੀਰ live 'ਚ ਜੁੜੇ ਨੇ, ਸਾਰੇ ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਨਵੇਂ ਆਏ ਨੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ live ਦੇ ਵਿੱਚ ਜੁੜੇ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਮੌਸਮ ਦਾ ਕੀ ਹਾਲ ਆ। ਅੱਜ ਆਪਣੇ ਥੋੜ੍ਹਾ ਜਿਹਾ ਸੂਰਜ ਦਿਖਾਈ ਦਿੱਤਾ ਵੀਰੇ, ਬਹੁਤ ਦਿਨਾਂ ਬਾਅਦ। ਜਿੰਨੇ ਵੀਰੇ live ਦੇ ਵਿੱਚ ਜੁੜੇ ਨੇ, ਸਾਰੇ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ live ਨੂੰ ਤੇ ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ, ਕਿੱਥੇ ਕਿੱਥੇ ਵਧੀਆ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਮੀਂਹ ਨਹੀਂ ਪਿਆ, ਉਹ ਵੀ ਜ਼ਰੂਰ ਦੱਸਿਓ। ਆਪਣੇ ਏਰੀਏ 'ਚ ਬਿਲਕੁਲ ਵੀ ਮੀਂਹ ਨਹੀਂ ਪਿਆ, ਮਾੜੀ ਜਿਹੀ ਉਹ ਹੋਈ ਸੀ, ਕਹਿੰਦੇ ਹੁੰਦੇ ਨੇ ਬੂੰਦਾਬਾਂਦੀ ਜੀ ਥੋੜ੍ਹਾ ਜਿਹਾ ਟਾਈਮ। ਵੀਡੀਓ ਨੂੰ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਤਾਂ ਬੜੀਆਂ ਲਾ। ਚਲੋ ਵੀਰੇ, ਆਪਾਂ live ਕਰਦੇ ਹਾਂ ਬੰਦ। ਠੀਕ ਹੈ ਜੀ, ਧੰਨਵਾਦ।